ਲਵਾਂਗੇ ਇੱਕ ਨਾ। ਪੰਜਾਬ ਸਰਕਾਰ ਹੈ ਹਾਏ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਹੱਕ ਲਵਾਂਗੇ ਇੱਕ ਨਾ। ਪੰਜਾਬ ਸਰਕਾਰ ਹੈ ਹਾਏ। ਪੰਜਾਬ ਸਰਕਾਰ ਹੈ ਹਾਏ।
ਇਹਦਾ ਹੱਲ ਕੀ ਹੈ? ਤੁਸੀਂ ਪੰਦਰਾਂ ਦਿਨਾਂ 'ਚ ਕਾਰਵਾਈ ਕਿਉਂ ਨਹੀਂ ਕਰੀ? ਕਿਉਂ ਜੀ, ਕਿਉਂ ਨਹੀਂ ਕਰੀ? ਇਹੀ ਗੱਲ ਅਸੀਂ ਪੁੱਛਣੀ ਵੀ ਪਰਚਾ ਕਦੋਂ ਦਾ ਦਰਜ ਹੋ ਰੱਖਿਆ, ਅਜੇ ਤੱਕ ਕੁਝ ਨਹੀਂ ਹੋਇਆ। ਵੀ ਨਾ ਉਰੇ ਕੋਈ ਵਿਅਕਤੀ ਆਇਆ, ਨਾ ਕੋਈ ਸਰਕਾਰ ਦਾ ਆਇਆ, ਨਾ ਕੋਈ ਹੋਰ ਆਇਆ।
ਥ੍ਰੀ ਸੀ ਵੀ ਵੀਹ ਅੱਸੀ ਪੱਚੀ ਮਾਰਕਾ ਆਈ ਟਵੰਟੀ। ਇਹਦੇ ਬਾਰੇ ਟੈਕਨੀਕਲ ਤੌਰ ਤੇ ਜੋ ਅਸੀਂ ਰਿਪੋਰਟ ਹਾਸਲ ਕੀਤੀ ਹੈ, ਉਹ ਇਹਦਾ ਮਾਲਕ ਗੁਰਵਿੰਦਰ ਸਿੰਘ ਹੈ ਤੇ ਗੁਰਵਿੰਦਰ ਸਿੰਘ ਜਿਹੜਾ ਦਿੱਲੀ ਦਾ ਰਹਿਣ ਵਾਲਾ ਹੈ, ਤੇ ਜੋ ਵੀ ਉਸ ਦਿਨ ਵਾਕਿਆ ਕੀਤਾ ਹੈ, ਉਹ ਜਿਹੜਾ ਚਾਲਕ ਹੈ ਉਹਦੀ ਸ਼ਨਾਖਤ ਕਰਕੇ, ਉਹਦੇ ਖਿਲਾਫ ਕਾਰਵਾਈ ਕਰਕੇ ਤੇ ਜੋ ਲੋੜੀਂਦੇ ਡਾਕੂਮੈਂਟ ਅਸੀਂ ਕਬਜ਼ਾ ਵਿੱਚ ਲੈ ਕੇ ਇਹਦੀ ਕਾਰਵਾਈ ਮੁਕੰਮਲ ਕਰ ਦਿੰਦੇ ਹਾਂ। ਹਾਂਜੀ ਹਾਂਜੀ, ਆਹ ਉਹਦਾ ਪਾਸਾ ਨਾ ਪਤਾ ਜੀ।
ਇਹ ਤਾਂ ਗਲਤ ਗਲਤ ਕਹਿ ਗਏ ਜੀ। ਚਾਲਕ ਕਿਵੇਂ ਕਹਿ ਗਏ ਉੱਥੇ ਵੀ ਚਾਲਕ ਤੇ ਪਰਚਾ ਹੋਊ?
ਹਾਂਜੀ ਹਾਂਜੀ, ਗੱਲਬਾਤ ਹੋਈ ਹੈ, ਠੀਕ ਹੈ ਨਾ? ਚਲੋ ਜੋ ਵੀ ਹੈ ਪਰਚਾ ਦਰਜ ਕੀਤਾ ਹੋਇਆ, ਠੀਕ ਹੈ ਨਾ? ਗੱਡੀ ਹੈ, ਗੱਡੀ ਦਾ ਨੰਬਰ ਮੈਂਸ਼ਨ ਕੀਤਾ ਹੋਇਆ, ਪਰ ਗੱਡੀ ਵਾਲੇ ਬੰਦੇ ਨਾਲ ਮੇਰੀ ਵੀ ਗੱਲ ਹੋਈ ਸੀ। ਉਹ ਬੰਦਾ ਕਹਿੰਦਾ ਵੀ ਗੱਡੀ ਹੈ ਜਿਹੜੀ ਇਹ ਮੇਰੇ ਨਾਂ ਤੇ ਨਹੀਂ ਹੋ ਸਕਦੀ, ਠੀਕ ਹੈ ਨਾ? ਤੇ ਸਾਡੀ ਡਿਊਟੀ ਕਰਕੇ ਸਾਨੂੰ ਦੋ ਦਿਨ ਇਸ ਕਰਕੇ ਜ਼ਰੂਰ ਲੇਟ ਹੋਇਆ ਕੰਮ, ਠੀਕ ਹੈ ਨਾ? ਬੰਦਾ ਸਪੈਸ਼ਲੀ ਸਵੇਰੇ ਭੇਜਾਂਗੇ, ਉਸ ਤੋਂ ਸਾਰੀ ਤਸਦੀਕ ਕਰਕੇ ਕਿ ਗੱਡੀ ਦਾ ਨੰਬਰ ਹੈਗਾ। ਜੇ ਗੱਡੀ ਦਾ ਨੰਬਰ ਨਾ ਹੋਵੇ ਫਿਰ ਸਾਨੂੰ ਥੋੜ੍ਹੀ ਮੁਸ਼ਕਲ ਆਊ, ਠੀਕ ਹੈ? ਥੋੜ੍ਹਾ ਜਿਹਾ ਡਿਊਟੀ ਕਰਕੇ ਸਾਨੂੰ ਇਸ ਗੱਲ ਦੀ ਤੁਹਾਨੂੰ ਤਕਲੀਫ ਕਰਨੀ ਪਈ ਹੈ, ਠੀਕ ਨਹੀਂ? ਸਾਨੂੰ ਇਸ ਗੱਲ ਦਾ ਕੋਈ ਇਹ ਨਹੀਂ ਹੈ ਵੀ ਅਸੀਂ ਕਿਸੇ ਨੂੰ ਹਰਾਸ ਕਰੀਏ, ਕਿਸੇ ਦਾ ਦੁੱਖ ਨਾ ਵੰਡਾਈਏ। ਤੁਸੀਂ ਸਾਡੇ ਆਪਣੇ ਹੋ, ਠੀਕ ਨਹੀਂ? ਅਸੀਂ ਤੁਹਾਡੇ ਵਿੱਚ ਹੀ ਰਹਿਣਾ ਹੈ। ਤੇ ਤੁਹਾਡੇ ਲਈ ਅਸੀਂ ਨੌਕਰੀ ਹੈ ਜਿਹੜੀ ਪਬਲਿਕ ਦੀ ਸੇਵਾ ਲਈ ਹੀ ਨੌਕਰੀ ਕੀਤੀ ਹੈ। ਤੇ ਤੁਸੀਂ ਵਿਸ਼ਵਾਸ ਕਰੋ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜੋ ਵੀ ਤੁਹਾਡਾ ਬੰਦੇ ਦੀ ਅਰੈਸਟ ਕਰਨੀ ਹੈ, ਗੱਡੀ ਲੈਣੀ ਹੈ, ਠੀਕ ਹੈ? ਦੇਖੋ ਹੁਣ ਸ਼ਾਮ ਹੋ ਗਈ ਹੈ, ਮੈਨੂੰ ਦੋ ਦਿਨ ਦਾ ਸਮਾਂ ਦਿਓ, ਹਰ ਚੀਜ਼ ਦਾ ਸਮਾਧਾਨ ਹੋ ਜਾਊਗਾ। ਜੇ ਮੇਰੇ ਤੇ ਭਰੋਸਾ ਕਰੋ।
ਬਈ ਬਈ ਗੱਡੀ ਦਾ ਗੱ- ਗੱਡੀ ਦਾ ਨੰਬਰ ਕਢਾਇਆ ਹੋਇਆ, ਠੀਕ ਹੈ ਨੀ? ਮੈਂ ਖੁਦ ਹੀ।
ਸਰਿਤਾ ਰਾਣੀ।
ਮੈਮ, ਅੱਜ ਤੁਸੀਂ ਧਰਨੇ ਤੇ ਪਹੁੰਚੇ ਹੋ, ਕੀ ਮਕਸਦ ਆ, ਕੀ ਮੇਨ ਮੁੱਦਾ ਕੀ ਹੈ ਤੁਹਾਡਾ?
ਮਕਸਦ ਸਰ, ਮੈਂ ਵੈਸ਼ਨਵੀ ਸੰਸਥਾ ਤੋਂ ਹੈ, ਸਮਾਜ ਸੇਵਾ ਕਰਦੀ ਹਾਂ। ਮੈਨੇ ਅੱਜ ਇੱਕ ਚੀਜ਼ ਦੇਖੀ ਹੈ ਕਿ ਉਰੇ ਬਹੁਤ ਮਤਲਬ ਦੁਖੀ ਹਿਰਦਿਆਂ ਨਾਲ ਅਸੀਂ ਦੇਖ ਰਹੇ ਹਾਂ, ਜੋ ਵੀ ਇੱਥੇ ਬੇਟੇ ਦੀ ਡੈਥ ਹੋਈ ਹੈ, ਇੱਥੇ ਉਹਨੂੰ ਇਨਸਾਫ ਨਹੀਂ ਮਿਲ ਰਿਹਾ। ਸਾਰੀ ਪਬਲਿਕ ਖੜੀ ਹੈ, ਕਿਉਂਕਿ ਦੇਖੋ, ਜੇ ਜਿਹਨੇ ਪੁੱਤ ਗਵਾਇਆ ਉਹਨਾਂ ਨੂੰ ਪਤਾ ਹੈਗਾ ਕਿਸ ਤਰ੍ਹਾਂ ਉਹਨਾਂ ਦੇ ਦਿਲ ਨੂੰ ਮਤਲਬ ਬੀਤ ਰਹੀ ਹੈ। ਮੈਂ ਇਹੀ ਚਾਹੁੰਦੀ ਹਾਂ ਕਿ ਇਸ ਬੱਚੇ ਨੂੰ ਇਨਸਾਫ ਦਿੱਤਾ ਜਾਵੇ। ਜੋ ਵੀ ਇੱਥੇ ਹੈਗੇ ਨੇ ਜਾਂ ਪਬਲਿਕ, ਹਰ ਤਰ੍ਹਾਂ ਦੀ ਉਹਨਾਂ ਦੀ ਮਦਦ ਕਰੀਏ ਅਸੀਂ, ਤਾਂ ਕਿ ਉਹਨਾਂ ਨੂੰ ਇਨਸਾਫ ਮਿਲ ਸਕੇ।
ਅਗਰ ਅਮ, ਇਹਨਾਂ ਦੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਜਾਂ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਅਗਲਾ ਪ੍ਰੋਟੈਸਟ ਕੀ ਹੋਏਗਾ?
ਅਸੀਂ ਤਾਂ ਚਾਹੁੰਦੇ ਹਾਂ, ਅਸੀਂ ਲੇਟਾਂਗੇ, ਅਸੀਂ ਮਰ- ਮਰਨ ਨੂੰ ਤਿਆਰ ਹਾਂ, ਪਰ ਇਸ ਬੱਚੇ ਨੂੰ ਅਸੀਂ ਇਨਸਾਫ ਦਿਵਾਵਾਂਗੇ। ਬੋਲੋ, ਸਾਰੇ ਮੇਰੇ ਨਾਲ ਹੋ? ਬਿਲਕੁਲ ਜੀ। ਅੱਜ ਇੱਕ ਮਰਿਆ, ਕੱਲ ਨੂੰ ਸੌ ਮਰਨਗੇ। ਇਸ ਕਰਕੇ ਜੇ ਅੱਜ ਇਸ ਚੀਜ਼ ਨੂੰ ਨਹੀਂ ਰੋਕਿਆ ਜਾਏਗਾ ਤਾਂ ਕੱਲ ਨੂੰ ਸੌ ਡੈਥਾਂ ਹੋਰ ਕਲੀਅਰ ਨੇ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਅੱਗੇ ਵੀ ਇੱਕ ਇਸ ਤਰ੍ਹਾਂ ਦੀ ਕੋਈ ਵੀ ਵਿਪਤਾ ਖੜੀ ਹੋਵੇ ਕਿਸੇ ਲਈ ਵੀ। ਇਸ ਕਰਕੇ ਅਸੀਂ ਖੜਾਂਗੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਇਸ ਬੱਚੇ ਨੂੰ ਇਨਸਾਫ ਮਿਲੇ। ਜੋ ਵੀ ਮੇਰੀ ਆਵਾਜ਼ ਸੁਣ ਰਿਹਾ, ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਮੈਂ ਇਹੀ ਚਾਹੁੰਦੀ ਹਾਂ ਕਿ ਇਸ ਬੱਚੇ ਲਈ ਵੱਧ ਤੋਂ ਵੱਧ ਸ਼ੇਅਰ ਕਰੇ ਔਰ ਸਾਡੇ ਨਾਲ ਖੜਾ ਹੋਵੇ। ਠੀਕ ਹੈ ਸਰ।
ਉਧਰਲੇ ਪਾਸੇ ਆਵੋ।